ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਅੱਜ ਅਸੀਂ ਚੱਲੇ ਹਾਂ ਗੁਰੂ ਸਾਹਿਬ ਅੜੀਸਰ ਵਿਖੇ ਦਰਸ਼ਨ ਕਰਨ। ਮੈਂ, ਦੀਪ, ਰਵੀ, ਉਹ ਖੜੀ ਆ ਆਪਣੀ ਓਲਾ, ਉਹ ਤੇ ਜਾਵਾਂਗੇ, ਦੇਖਦੇ ਆਂ ਵੀ ਕੀ ਗੱਲਬਾਤ ਬਣਦੀ ਹੈ। ਦਿੱਕਤ ਬਹੁਤ ਦਿੰਦੀ ਆ ਉਹ। ਚਲੋ ਬਣੇ ਰਹੋ ਵੀਡੀਓ 'ਚ, ਦਿਖਾਉਣੇ ਤੁਹਾਨੂੰ ਜੀ। ਦੇਖੋ ਜੀ, ਆਪਣੀ ਸਕੂਟਰੀ ਹੈਗੀ ਆ 54%, ਇਹ ਦਿਖਾਉਂਦੀ ਆ 55 ਕਿਲੋਮੀਟਰ। ਆਪਾਂ ਜਾਵਾਂਗੇ ਇਹਦੇ ਉੱਤੇ। ਪਹਿਲਾਂ ਹਟਾਵਾਂਗੇ ਇਹਨੂੰ ਪਾਰਕਿੰਗ ਮੋਡ ਤੋਂ। ਪਾਰਕਿੰਗ ਮੋਡ ਤੋਂ ਹਟਾਉਣ ਤੋਂ ਬਾਅਦ ਆਪਾਂ ਲਾਵਾਂਗੇ ਇਕੋ, ਵੀ ਸਾਡਾ ਆਉਣ ਜਾਣ ਵੀ ਹੋ ਜੇ। ਇਹ ਹੁਣ 67 ਕਿਲੋਮੀਟਰ ਦਿਖਾਉਂਦੀ ਆ। ਚਲੋ ਜੀ, ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਲਓ ਜੀ, ਆ ਚੱਲੀਆਂ ਸੰਗਤਾਂ ਗੁਰਦੁਆਰਾ ਸਾਹਿਬ ਦਰਸ਼ਨ ਨੂੰ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਲਓ ਜੀ, ਰੋਡ ਕ੍ਰੋਸ ਕਰਨ ਵਾਸਤੇ ਖੜ ਗਏ। ਟ੍ਰੈਫਿਕ ਬਹੁਤ ਚੱਲਦੀ ਆ, ਅੱਗੇ ਪਿੱਛੇ ਧਿਆਨ ਨਾਲ ਕੋਈ ਵੀਰ ਸੜਕ ਤੇ ਸਾਵਧਾਨੀ ਵਰਤ ਕੇ ਚੱਲੇ। ਲਓ ਜੀ, ਆਪਾਂ ਪੈ ਗਏ ਗੁਰਦੁਆਰਾ ਸਾਹਿਬ ਦੇ ਵੱਲ ਜਾਣ ਦੇ ਰਾਹ ਦੇ ਰੋਡ ਤੇ। ਆ ਬੈਠੀਆਂ ਨੇ ਸੰਗਤਾਂ। ਆਹ ਦੇਖੋ, ਪੜ੍ਹਾਈ ਚੱਲੀ ਜਾਂਦੀ ਹੈ ਜੀ। ਰਾਹ 'ਚ ਪਹੁੰਚ ਗਏ ਸੀ। ਲਓ ਜੀ, ਆਪਾਂ ਹੰਡਿਆਏ ਕੈਂਚੀਆਂ ਤੇ ਪਹੁੰਚ ਗਏ। ਇੱਥੋਂ ਕਰਾਂਗੇ ਰਾਈਟ ਟਰਨ ਬਠਿੰਡੇ ਵੱਲ ਨੂੰ। ਸਿੱਧਾ ਰਾਹ ਮਾਨਸੇ ਨੂੰ ਲੰਘ ਜਾਂਦਾ। ਅਗਰ ਆਪਾਂ ਖੱਬੇ ਮੁੜ ਗਏ, ਲੈਫਟ ਸਾਈਡ, ਉਹ ਵਗ ਜੂ ਸੰਗਰੂਰ, ਪਟਿਆਲਾ, ਅੱਗੇ ਚੰਡੀਗੜ੍ਹ ਨੂੰ। ਆਪਾਂ ਜਾਵਾਂਗੇ ਬਠਿੰਡਾ ਸਾਈਡ। ਆਪਾਂ ਆਏ ਆ ਬਰਨਾਲੇ ਸਾਈਡ ਤੋਂ। ਲਓ ਜੀ, ਆਪਾਂ ਮੁੜ ਗਏ ਗੁਰਦੁਆਰਾ ਸਾਹਿਬ ਵੱਲ ਨੂੰ। ਹੰਡਿਆਏ ਪਹੁੰਚ ਗਏ ਆਪਾਂ ਜੀ। ਆਪਾਂ ਜਾਵਾਂਗੇ ਬਾਹਰੋਂ ਬਾਹਰ। ਦੇਖੋ ਟ੍ਰੈਫਿਕ ਕਿੰਨਾ। ਐਤਵਾਰ ਕਰਕੇ ਅੱਜ ਗੁਰਦੁਆਰਾ ਸਾਹਿਬ ਭੀੜ ਵੀ ਬਹੁਤ ਹੁੰਦੀ ਹੈ ਜੀ। ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਮੰਗੋ, ਕਿਸੇ ਦਾ ਬੁਰਾ ਨਾ ਕਰੋ। ਚਲੋ ਜੀ, ਤੁਹਾਨੂੰ ਕਰਾਵਾਂਗੇ ਦਰਸ਼ਨ।
ਲਓ ਜੀ, ਆਪਾਂ ਮੁੜਾਂਗੇ, ਗੁਰਦੁਆਰਾ ਸਾਹਿਬ ਦਾ ਮੇਨ ਗੇਟ ਐਂਟਰ ਕਰਾਂਗੇ। ਸਿਰ ਝੁਕਾ ਕੇ ਆ ਹੋ ਗਏ ਮੇਨ ਰੋਡ ਐਂਟਰ। ਵੀਰ ਬਣਿਆ, ਕੋਈ ਤਿੰਨ ਜਣੇ ਜਾਣ ਦਾ ਰਿਸਕ ਨਾ ਲਿਓ। ਸਾਥੋਂ ਵੀ ਗਲਤੀ ਹੋ ਗਈ, ਉਹ ਇੱਥੇ ਆ ਕੇ ਪਤਾ ਲੱਗਿਆ ਸਾਨੂੰ। ਐਵੇਂ ਵੀ ਅਸੀਂ ਲਿਮਟ 'ਚ ਆਏ ਆਂਗੇ, ਉਹ ਕਈ ਵਾਰ ਕਿਸੇ ਦਾ ਨੁਕਸਾਨ ਹੋ ਸਕਦਾ। ਵੀਰ ਬਣਿਆ, ਕੋਈ ਵੀ ਸਰਕਾਰੀ ਨਿਯਮ ਦੀ ਉਲੰਘਣਾ ਕਰਕੇ ਤਿੰਨ ਜਣੇ ਬੈਠ ਕੇ ਨਾ ਆਓ, ਕਾਨੂੰਨ ਦੇ ਕਾਇਦੇ 'ਚ ਚੱਲੋ, ਕਿਤੇ ਵੀ ਜਾਣਾ ਗਾ। ਦੇਖੋ ਜੀ। ਲਓ ਜੀ, ਆਪਾਂ ਮੇਨ ਮੋੜ ਮੁੜਨ ਲੱਗੇ ਆ ਜੀ ਗੁਰਦੁਆਰਾ ਸਾਹਿਬ ਦਾ। ਲਓ ਜੀ, ਹੁਣ ਤੁਹਾਨੂੰ ਸਿੱਧਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ 'ਚ। ਹਰੇਕ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ ਜੀ, ਸੱਚੇ ਮਨ ਨਾਲ ਮੰਗੋ। ਦੇਖੋ ਜੀ, ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ।
ਨਾਨਕ ਕਉ ਗੁਣ ਗੀਤਾ ਨਿਤ ਵਖਾਣੀਆਂ। ਵਾਰੂ ਸੋ ਲਹੇ ਮਹੱਲਾ ਪਹਿਲਾ।
ਲਓ ਜੀ, ਗੁਰਦੁਆਰਾ ਸਾਹਿਬ 'ਚ ਦਰਸ਼ਨ ਹੋ ਗਏ ਵਧੀਆ। ਕਿਉਂ ਦੀਪ, ਵਧੀਆ ਦਰਸ਼ਨ ਹੋ ਗਏ? ਲਓ ਜੀ, ਹੁਣ ਅਸੀਂ ਹੋਇਆ ਰਵਾਨਾ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ, ਪੇਜ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ।